ਉਧਰ ਬਈ ਹੱਥ ਖੜਾ ਕਰੇ ਜੌਂਟੀ ਗੁੱਜਰ ਦਿੱਲੀ, ਇਹ ਦੂਜੇ ਪਾਸੇ ਇਰਫਾਨ ਅਖਾੜਾ ਮੁੱਲਾਂਪੁਰ। ਅੱਜ ਦੇ ਦੰਗਲ ਦੀ
ਥੋੜਾ ਪਿੱਛੇ ਪਿੱਛੇ ਹੋ ਜਾਓ, ਬੇਨਤੀ ਆ ਵੀ ਸਟੇਜ ਕਲੀਅਰ ਕਰ ਦਿਓ।
ਬਈ ਜੇ ਕਿਸੇ ਨੇ ਝੋਟੀ ਖਰੀਦਣੀ ਹੋਵੇ ਤਾਂ ਬਾਕੀ ਬਾਹਰ ਹੋ ਜਾਓ।
ਕੁਸ਼ਤੀ ਦੰਗਲ ਹੈ ਕਿ ਮਾਨਾ ਮਰ ਜਾਣਾ ਪਿੱਛੇ ਯਾਦਾਂ ਰਹਿ ਜਾਣੀਆਂ, ਕਿ ਯਾਤਰਾ ਕਰ ਸੰਸਾਰ ਦੀ, ਇੱਕ ਦਿਨ ਸਭ ਨੇ ਤੁਰ ਜਾਣਾ, ਕੋਈ ਅੱਗੇ ਕੋਈ ਪਿੱਛੇ, ਇਹ ਅਕਾਲ ਪੁਰਖ ਦਾ ਹੈ ਭਾਣਾ। ਮਰਿਆਂ ਨੂੰ ਕੋਈ ਲੱਭਣ ਦੀ ਖਾਤਰ ਪੂਜਦੇ ਫਿਰਨ ਸਮਾਧਾਂ, ਪਰ ਵਿਛੜੀ ਰੂਹ ਨਹੀਂ ਮੁੜ ਕੇ ਮਿਲਦੀ, ਪਿੱਛੇ ਰਹਿ ਜਾਣ ਯਾਦਾਂ, ਪਿੱਛੇ ਰਹਿ ਜਾਣ ਯਾਦਾਂ।
ਵੀਰੇ ਸਾਹਮਣੇ। ਬਸ ਹੋ ਗਿਆ, ਹੋ ਗਿਆ।
ਮਾਨ ਦਿੱਲੀ।
ਪਾਛੇ, ਇਹ ਪਾਛੇ।
ਵਾਕਈ ਗੁਰੂ ਹਨੂਮਾਨ ਹੋਰ ਕਰਦਾ ਏ, ਮਿਹਨਤ ਕਰਦਾ ਏ। ਆਜੋ।
ਜਿਸ ਪਿੰਡ ਦੇ ਵਸਨੀਕ ਵੱਲੋਂ ਇਸ ਕੁਸ਼ਤੀ ਦੰਗਲ ਦੌਰਾਨ ਸੱਜਰੀ ਸੂਈ ਝੋਟੀ ਦਿੱਤੀ ਜਾਣੀ ਹੈ ਇਨਾਮ ਦੇ ਵਿੱਚ, ਉਸ ਵੱਲੋਂ ਆਸ਼ੀਰਵਾਦ ਦਿੱਤਾ ਜਾ ਰਿਹਾ ਦੋਨੋਂ ਪਹਿਲਵਾਨਾਂ ਨੂੰ। ਸੋ ਦੇਖਦੇ ਹਾਂ ਕਿ ਮਿਰਜ਼ਾ ਇਰਾਨ ਤੇ ਜੌਂਟੀ ਗੁੱਜਰ ਦੇ ਵਿਚਕਾਰ ਇਸ ਕੁਸ਼ਤੀ ਦੰਗਲ ਦੌਰਾਨ ਕੌਣ ਜਿੱਤਦਾ ਹੈ। ਜੈ!
ਆਈ ਹੋਈ ਸੰਗਤ ਦਾ ਵੀ ਤਹਿ ਦਿਲੋਂ ਧੰਨਵਾਦ ਹੈ। ਸਾਚੇ ਦਰਬਾਰ ਕੀ ਜੈਕਾਰਾ।
ਦਰਬਾਰ ਕੀ।
ਇੱਕ ਮਿੰਟ, ਇੱਕ ਮਿੰਟ ਜੀ। ਦੰਗਲ ਦੀ 1 ਨੰਬਰ ਝੰਡੀ ਦੀ ਕੁਸ਼ਤੀ। ਉਧਰ ਅਮਰੀਕ ਪਹਿਲਵਾਨ ਦਾ ਵੀ ਆਪਾਂ ਤਹਿ ਦਿਲੋਂ, ਅਮਰੀਕ, ਇੱਕ ਵਾਰ ਸੈਂਟਰ ਦੇ ਵਿੱਚ ਆਓ।
ਭਾਈ ਜੀ, ਹੋਈਏ ਸਾਈਡ ਤੇ, ਕੁਸ਼ਤੀ ਸ਼ੁਰੂ ਹੋ ਚੁੱਕੀ ਹੈ।
ਭਾਜੀ, ਇੱਕ ਮਿੰਟ, ਭਾਜੀ, ਇੱਕ ਮਿੰਟ। ਇਸ ਨੌਜਵਾਨ ਦੀ ਵੀ ਵੱਡੀ ਮਿਹਨਤ ਹੈ। ਇੱਕ ਵਾਰ ਸੈਂਟਰ ਦੇ ਵਿੱਚ ਆ ਅਮਰੀਕ, ਇੱਕ ਵਾਰ ਤਾੜੀਆਂ ਲਾ ਦਿਓ ਬਾਈ ਅਮਰੀਕ ਪਹਿਲਵਾਨ ਦੇ ਲਈ ਵੀ।
ਇੱਕ ਵਾਰੀ ਤਾੜੀਆਂ ਮਾਰ ਦਿਓ, ਇਸ ਨੌਜਵਾਨ ਨੇ ਬੜੀ ਮਿਹਨਤ ਕੀਤੀ ਆ ਅੱਜ ਦੇ ਦੰਗਲ ਦੇ ਲਈ। ਸਵਰਗਵਾਸੀ ਕਾਲਾ ਪਹਿਲਵਾਨ ਜੀ।
ਸਾਡਾ ਭਰਾ ਰੁਪਈਆ 500 ਹੋਏਗਾ। ਉਹ ਜਿਹੜਾ ਨੌਜਵਾਨ ਜਿੱਤੇਗਾ ਰੁਪਈਆ 500 ਹੋਏਗਾ।
ਰੁਪਈਆ 500 ਜੇਤੂ ਪਹਿਲਵਾਨ ਲਈ ਹੋ ਗਿਆ। ਕੌਣ ਹੈ? ਉਹ ਦੇਖੋ ਸਾਹਮਣੇ। ਇਹ ਵਾਹ, ਕਿਆ ਬਾਤ ਹੈ। ਕਰਾਉਂਦੇ ਵਾਲੋ ਬਹਿ ਜਾਓ।
ਕਰਾਉਂਦੇ ਵਾਲਿਓ, ਪਹਿਲੇ ਝਟਕੇ ਦੇ ਵਿੱਚ ਲਾਈਟਾਂ ਹਿੱਲ ਗਿਆ, ਦੰਗਲ ਸਿਰਾ ਲੱਗ ਗਿਆ, ਤਾੜੀਆਂ ਲਾਓ ਬਸ। ਉਧਰ ਦੇ ਜੌਂਟੀ ਗੁੱਜਰ ਜਿੱਤਦਾ ਸੰਜੂ, ਸਾਡਾ ਭਰਾ, ਉਹਦੇ ਵੱਲੋਂ ਰੁਪਈਆ 500 ਹੋਇਆ। 500 ਮੱਖਣ ਚੌਧਰੀ ਦਾ ਲੱਗਿਆ। ਵਾਹ ਵੀ ਵਾਹ।
ਵਾਹ ਜੀ ਵਾਹ।
ਜਵਾਨੀ ਦਾ ਨਹੀਂ ਮਾਣ ਕਰੀਦਾ, ਉਹ ਸੱਪਾਂ ਦੀਆਂ ਸਿਰੀਆਂ ਨਹੀਂ ਪੈਰ ਧਰੀਦਾ। ਓਏ ਹੁੰਦੇ ਨੇ ਬੇਗਾਨੇ ਪੁੱਤ ਪਰੇ ਤੋਂ ਪਰੇ, ਉਹ ਸਾਡੇ ਬਾਰੇ ਦਿਲ ਵਿੱਚ ਰੱਖੀਂ ਨਾ ਭੁਲੇਖਾ।
ਉਹ ਰੋਲ ਦਿੱਤੇ ਇੱਥੇ ਅਸੀਂ।
ਓ ਖਰੇ ਤੋਂ ਖਰੇ।
ਰੋਲ ਦਿੱਤੇ ਇੱਥੇ ਅਸੀਂ ਖਰੇ ਤੋਂ ਖਰੇ। ਬਾਕੀ ਚੋਟੀ ਦੇ ਮੱਲ, ਇੱਕ ਪਾਸੇ ਜੌਂਟੀ ਆ, ਆਹ ਵੀ ਲਾਲ ਲੰਗੋਟੇ ਦੇ ਵਿੱਚ।
ਦੂਜੇ ਪਾਸੇ ਇਰਫਾਨ ਹੈ।
ਦੇਖਾਂਗੇ ਕਿਹੜਾ ਨੌਜਵਾਨ ਜਿਹੜਾ ਜਿੱਤ ਪ੍ਰਾਪਤ ਕਰਦਾ ਹੈ। ਵਾਕਈ ਛਿੜੀ ਹੋਈ ਬਾਤ ਹੈ।
ਐਨ ਸਿਰੇ ਦੀ ਜਿਹੜੀ ਛਿੜੀ ਹੋਈ ਬਾਤ।
ਉਧਰ ਵੀ ਚੌਧਰੀ ਸਾਡਾ ਭਰਾ, ਜਿੱਥੇ ਪਹਿਲਾਂ ਕਾਫੀ ਮਾਣ ਪੁੱਜਿਆ, ਇੱਕ ਵਾਰ ਫੇਰ ਇਹਨਾਂ ਬੋਲਾਂ ਦੇ ਲਈ ਵੱਡੇ ਮਾਣ ਪੁੱਜਦੇ ਹੋਏ ਤਹਿ ਦਿਲੋਂ ਧੰਨਵਾਦ ਕਰਦੇ ਆ। ਬਾਕੀ ਬਹਿ ਜਾਓ ਸਾਰੇ। ਉਧਰ ਕੁਸ਼ਤੀ ਗੋਰੇ ਜੇ ਜਿੱਸੇ ਦਾ ਮਾਲਕ ਇਹ ਹੈ ਬਈ ਈਰਾਨ ਵਾਲਾ ਇਰਫਾਨ।
ਇਹ ਈਰਾਨ ਵਾਲਾ ਇਰਫਾਨ ਹੈ, ਇਹ ਈਰਾਨ ਵਾਲਾ ਇਰਫਾਨ ਹੈ। ਮੁੱਲਾਂਪੁਰ ਗਰੀਬਦਾਸ ਖਾੜਾ। ਆਏ ਕੁਸ਼ਤੀ ਜਿਹੜੀ ਆ ਜੇਤੂ ਮੱਲ ਲਈ ਝੋਟੀ ਦਿੱਤੀ ਜਾਣੀ ਹੈ ਬਾਈ ਜਸਪਾਲ ਸਿੰਘ ਪਾਲ ਕਾਸਲ ਵੱਲੋਂ। ਆ ਵੱਡੇ ਜਿਹੜੇ ਕਹਿ ਦੋ ਪਿਛਲੇ ਸਾਲ ਐਲਾਨ ਹੋਏ ਆ ਵੀ ਜੇਤੂ ਮੱਲ ਲਈ ਝੋਟੀ ਦਿੱਤੀ ਜਾਊ।
ਕਿ ਕਲਯੁਗ ਦੇ ਵਿੱਚ ਬੰਦਾ ਚੰਟ ਹੋਣਾ ਚਾਹੀਦਾ, ਓਏ ਕੁਸ਼ਤੀ ਦੇ ਵਿੱਚ ਵੀ ਕਰੰਟ ਹੋਣਾ ਚਾਹੀਦਾ। ਕਿ ਘਰ ਦੀ ਲੜਾਈ ਆਮ ਨਾਲੀ ਵਾਲਿਆ, ਉਹ ਹੁੰਦੇ ਸੂਰਮੇ ਜੋ ਕੌਮਾਂ ਪਿੱਛੇ ਲੜ ਜਾਂਦੇ ਨੇ। ਉਂਝ ਮੀਣੀਆਂ ਦੀ ਤਾਂ ਬੱਲੇ ਟੱਕਰਾਂ ਹੀ ਹੁੰਦੀਆਂ।
ਇਹ ਸਿੰਘ ਮੱਲੋ ਮੱਲੀ ਖੁੰਢ ਜਾਂਦੇ, ਇਹ ਸਿੰਘ ਮੱਲੋ ਮੱਲੀ ਖੁੰਢ ਜਾਂਦੇ, ਅੜ ਜਾਂਦੇ ਨੇ।
ਅੜ ਜਾਂਦੇ ਨੇ। ਕਿ ਉਹ ਰਾਤਾਂ ਨੂੰ ਨਹੀਂ ਸੌਂਦੇ ਜਿਨ੍ਹਾਂ ਦੀਨੇ ਅੱਗ ਲਾਉਣੀ।
ਕਿ ਉਹ ਡਰਦੇ ਨਹੀਂ ਹੁੰਦੇ ਜਿਨ੍ਹਾਂ ਦੁਨੀਆ ਡਰਾਉਣੀ।
ਦਰਸ਼ਕੋ, ਇਹ ਮਿਹਨਤ ਦਾ ਅੱਜ ਮੁੱਲ ਹੈ ਜਿਹੜਾ ਮੋੜਿਆ ਜਾ ਰਿਹਾ, ਮਿਹਨਤ ਕਰਨੀ ਪੈਂਦੀ ਹੈ। ਕਿ ਉਹ ਰਾਤਾਂ ਨੂੰ ਨਹੀਂ ਸੌਂਦੇ ਜਿਨ੍ਹਾਂ ਦੀਨੇ ਅੱਗ ਲਾਉਣੀ।
ਕਿ ਉਹ ਡਰਦੇ ਨਹੀਂ ਹੁੰਦੇ ਜਿਨ੍ਹਾਂ ਦੁਨੀਆ ਡਰਾਉਣੀ।
ਤੇ ਕਈ ਵਾਰ ਅੱਖਾਂ ਉੱਤੇ ਬੰਨ੍ਹ ਪੱਟੀਆਂ,
ਧਾਗੇ ਸੂਈ ਵਾਲੇ ਨੱਕੇ ਚੋਂ ਲੰਘਾਉਣੇ ਪੈਂਦੇ ਆ।
ਐਵੇਂ ਲੋਕੀ ਰਹਿੰਦੇ ਚੰਗੇ ਦਿਨ ਉਡੀਕਦੇ।
ਉਹ ਚੰਗੇ ਦਿਨ ਆਉਂਦੇ ਨਹੀਂ,
ਉਹ ਲਿਆਉਣੇ ਪੈਂਦੇ ਆ।
ਕਿ ਚੰਗੇ ਦਿਨ ਆਉਂਦੇ ਨਹੀਂ, ਲਿਆਉਣੇ ਪੈਂਦੇ ਆ।
ਉਧਰ ਬਿੰਦਰ ਦੋਜੀ ਦਾ ਵੀ 200 ਲੱਗ ਗਿਆ।
ਲਓ, ਦੋਜੀ ਨੇ ਵੀ 200 ਲਾਤਾ ਜੇਤੂ ਮੱਲ ਦੇ ਲਈ। ਉਧਰ ਉਹ ਗੁੱਜਰਾਂ ਦੇ ਪੁੱਤ, ਆਹ ਵੇਖੋ ਸਾਹਮਣੇ ਖੁੱਚ ਪੱਟ ਲਈ ਆ।
ਭਾਈ 500 ਰੁਪਇਆ ਲੱਗਿਆ ਹੋਇਆ ਸੀ ਕਸੋਲੀ ਵਾਲਿਆਂ ਦਾ, ਜੇ ਸੋਨੂ ਜਿੱਤਦਾ ਸੀ।
500 ਕੌਣ ਆ?
ਉਹ ਉਧਰ ਹੀ ਹੈ ਸਾਡੀ।
ਹਾਂ, ਜੋਨੀ ਜਿੱਤਦਾ, ਜੇ ਜੋਨੀ ਜਿੱਤਦਾ, ਜੌਂਟੀ ਜਿੱਤਦਾ।
ਨਹੀਂ, ਪਹਿਲੀ ਕੁਸ਼ਤੀ ਦੇ ਵਿੱਚੋਂ ਭਾਜੀ।
ਐਨ ਸਿਰੇ ਦਾ ਜਿਹੜਾ ਮੁਕਾਬਲਾ, ਕੌਣ ਬੱਲੇ ਬੱਲੇ ਕਰਵਾਵੇਗਾ? ਜੇਤੂ ਮੱਲ ਨੂੰ ਝੋਟੀ ਦਿੱਤੀ ਜਾਣੀ ਹੈ, ਕੌਣ ਝੋਟੀ ਜਿੱਤੇਗਾ ਅੱਜ?
ਅਭਿਸ਼ੇਕ।
ਆਹ ਗੱਲਾਂ ਟਿਕਾਣੇ ਲੱਗਣੀਆਂ ਨੇ ਬਾਈ ਪਾਲ ਕਾਲਸ ਹੁਣਾਂ ਦੀ, ਕਿਹਨੇ ਝੋਟੀ ਜਿੱਤਣੀ ਹੈ? ਐਨ ਕਹਿ ਦੋ ਸਿਰੇ ਦੇ ਮੱਲ ਦੇ, ਐਨ ਕਹਿ ਦੋ ਵੀ ਕਿ ਮੁੜਕੋ ਮੁੜਕੀ ਹੋ ਗਿਆ ਯਾਰ ਉਹ ਜੋਰ ਚੋਬਰਾਂ ਦਾ।
ਉਹ ਕੰਡਾ ਵੀ ਨਹੀਂ ਚੁਭਦਾ, ਜਿਸਮ ਕਠੋਰ ਚੋਬਰਾਂ ਦਾ।
ਕਿ ਚੜ੍ਹੀ ਜਵਾਨੀ ਗਰਮ ਖੂਨ,
ਉਹ ਲਲਕਾਰੇ ਤਾਂ ਵੱਜਦੇ ਨੇ।
ਕਿ ਮਰਦ ਮੈਦਾਨੋਂ
ਉਹ ਭੱਜੇ ਵੀ ਭੱਜਦੇ ਨੇ।
ਉਹ ਕਿ ਮਰਦ ਮੈਦਾਨੋਂ ਕਦੇ ਡਰ ਕੇ ਨਹੀਂ ਭੱਜਦੇ। ਕੌਣ ਗੱਲਾਂ ਟਿਕਾਣੇ ਲਾਵੇਗਾ? ਸਿਰੇ ਦਾ ਮੈਚ ਹੈ ਕਿ ਸਾਨੂੰ ਆਉਂਦੇ ਨੇ ਹੱਥ 'ਚ ਤੂਫਾਨ ਫੜਨੇ, ਕਿ ਸਾਨੂੰ ਆਉਂਦੇ ਨੇ ਹੱਥ 'ਚ ਤੂਫਾਨ ਡੱਕਣੇ, ਕਿ ਕਰ ਮਿਹਨਤਾਂ ਉਹ ਸਰੀਰ ਸਾਂਭ ਸਾਂਭ ਰੱਖਣੇ, ਕਿ ਲੱਗ ਨਸ਼ਿਆਂ ਪਿੱਛੇ ਉਹ ਜੋ ਨੇ ਜਵਾਨੀ ਗਾਲਦੇ, ਕਿ ਉਹ ਹੋ ਜਾਂਦੇ ਚੱਪੜਚਿੜੀ ਵਾਲਿਆ, ਉਹ ਬੁਰੀ ਮੌਤ ਨਾਲ ਦੇ, ਕਿ ਜਿਹੜੇ ਨਸ਼ਿਆਂ ਦੇ ਪਿੱਛੇ ਲੱਗ ਉਹ ਜਵਾਨੀ ਗਾਲਦੇ, ਕਿ ਉਹ ਹੋ ਜਾਂਦੇ ਚੱਪੜਚਿੜੀ ਵਾਲਿਆ, ਫਿਰ ਬੁਰੀ ਮੌਤ ਨਾਲ ਦੇ।
ਉਧਰ ਜੌਂਟੀ ਵਾਲਾ 500 ਰੁਪਇਆ ਬਈ ਜਿਹੜਾ ਭਰਾ ਦੇ ਲੱਗਿਆ ਹੋਇਆ ਸੀ ਮੇਰੇ ਕੋਲੇ ਪੁੱਜਦਾ ਹੋ ਗਿਆ। ਕਿ ਮਾੜੀ ਗੱਲ ਤੇ ਸਰੀਰ ਗੁੱਸਾ ਇੰਜ ਫੜਦਾ, ਉਹ ਚੰਗੇ ਰੋਡ ਤੇ ਸਪੀਡ ਜੋ ਸਫਾਰੀ ਫੜਦੀ,
ਕਿ ਕੰਮ ਕੁੰਮ ਮਿੱਤਰਾਂ ਦਾ ਕੋਈ ਨਹੀਂ ਅੜਦਾ, ਕਿ ਸਾਡੀ ਜਿੱਥੇ ਅੜਦੀ ਗਰਾਰੀ ਅੜਦੀ, ਕਿ ਸਾਡੀ ਜਿੱਥੇ ਅੜਦੀ ਗਰਾਰੀ ਅੜਦੀ। ਸਾਦਗੀ ਤੈਨੂੰ ਗਹਿਣੇ ਹੁੰਦੇ ਮੁਟਿਆਰ ਦੇ, ਆ ਕੇ ਚੁੱਲ੍ਹੇ ਵੱਲ ਜਿਹੜਾ ਝਾਕਦਾ, ਲੱਖ ਲਾਹਨਤਾਂ ਨੇ ਇਹੋ ਜਿਹੇ ਆ ਕਿ ਚੁੱਪ ਕੀਤੇ ਆਉਂਦੇ ਨਹੀਂ ਉਹ ਖੁਸਰੇ।
ਉਹ ਚੋਰਾਂ ਰੌਲਾ ਪਾ ਕੇ ਆਉਂਦੇ ਨਹੀਂ ਉਹ ਚੋਰ ਪਾਰਸਾ।
ਉਹ ਨਹੀਂ ਦਰਖਤਾਂ ਨੂੰ ਲੱਗਦੇ ਨੇ ਹੌਸਲੇ।
ਉਹ ਨਹੀਂ ਉਹ ਤੱਕੜੀ 'ਚ ਤੋਲੇ ਜਾਂਦੇ ਜੋਰ ਪਾਰਸਾ।
ਉਹ ਨਹੀਂ ਉਹ ਤੱਕੜੀ 'ਚ ਤੋਲੇ ਜਾਂਦੇ ਜੋਰ ਪਾਰਸਾ।
ਉਧਰ ਮੱਖਣ ਗੁੱਜਰ ਦਾ ਵੀ 500 ਮੇਰੇ ਕੋਲੇ ਪੁੱਜਦਾ ਹੋ ਗਿਆ ਬਈ, ਜਿਹੜਾ ਜਿੱਤੇਗਾ ਉਹਦੇ ਲਈ 500
ਉਹ 500 ਮੱਖਣ। ਆਓ ਤੇਰੇ ਪਿੱਛੇ ਰਾਜੂ ਖੜਿਆ। ਲੈ ਵੀ ਰਾਜੂ, ਕਰ ਦਈਏ 500 ਤੇਰੇ ਵੱਲੋਂ, 500 ਜੇਤੂ ਮਾਲੀ ਰਾਜੂ ਵੱਲੋਂ ਹੋਵੇਗਾ। ਆਓ ਵੇਖੋ ਸਾਹਮਣੇ ਕਿਹਨੇ ਬੱਲੇ ਬੱਲੇ ਕਰਵਾਉਣੀ ਹੈ। ਆਓ ਸਿਰੇ ਦਾ ਮਾਲੀ ਉਹਦਾ ਐਨ ਕੇ ਦੇ ਵੀ ਜਿਨ੍ਹਾਂ ਨੇ ਵੱਡੇ ਐਲਾਨ ਕਰਤੇ ਆ ਬਾਈ। ਆਓ ਕਰਨੈਲ ਦੇ ਪਰਿਵਾਰ ਵੱਲੋਂ। ਬਾਈ ਜੀ, ਬਹਿ ਜਾਓ ਪਿੱਛੇ, ਕੈਮਰੇ ਦੇ ਮੂਹਰੇ ਨਾ ਆਓ ਮੇਰਾ ਵੀਰ। ਲੈ ਵੀ ਕਾਲੇ ਬਾਈ, ਬਹਿ ਜਾਓ ਮਾੜਾ ਜਿਹਾ ਕੈਮਰਾ ਪਿੱਛੇ ਦਈਏ ਧਿਆਨ, ਫਿਰ ਦਿਖਣਾ ਕੁਝ ਨਹੀਂ ਜੇ ਰਿਵਿਊ ਦੇਖਣਾ ਪੈ ਗਿਆ ਮੇਰਾ ਵੀਰ। ਹਾਂ, ਇੱਥੇ
ਗੱਲ ਨਹੀਂ ਕਿ ਬੇਈਮਾਨੀ ਨੂੰ ਰੋਕਣਾ ਕੋਈ ਮੰਦੀ ਗੱਲ ਨਹੀਂ, ਕਿ ਫੋਕੀ ਚੌਧਰ ਕਰਨਾ ਕੰਮ ਫੁਕਰੇ ਬੰਦੇ ਦਾ, ਅੰਤ ਮਾੜਾ ਹੀ ਹੁੰਦਾ ਕੰਮ ਕਾਲੇ ਧੰਦੇ ਦਾ। ਕਿ ਸੱਚੀ ਕਹਿਣੀ ਸੱਚੀ ਸੁਣਨੀ, ਉਹ ਸਿਰ ਕਦੇ ਵੀ ਝੁਕਦਾ ਨਹੀਂ। ਉਹ ਪੰਮਿਆ ਸਮਾਂ ਚੰਗਾ ਹੋਵੇ ਜਾਂ ਮਾੜਾ, ਉਹ ਪੰਮਿਆ ਸਮਾਂ ਚੰਗਾ ਹੋਵੇ ਜਾਂ ਮਾੜਾ,
ਉਹ ਕਦੇ ਵੀ ਰੁਕਦਾ ਨਹੀਂ। ਕਦੇ ਵੀ ਰੁਕਦਾ ਨਹੀਂ।
ਇਹ ਨਹੀਂ ਰੁਕਦਾ
ਹੁੰਦਾ। ਇਧਰ ਅੱਜ ਜੌਂਟੀ ਨੇ ਗੁੱਜਰਾਂ ਦੇ ਪੁੱਤ ਨੇ ਬੱਲੇ ਬੱਲੇ ਕਰਵਾਤੀ ਹੈ।
ਉਹ ਪਰਲੇ ਬੰਨੇ ਆ ਜੌਂਟੀ, ਕਿ ਗਾਉਣ ਵਾਲੇ ਦੀ ਹਿੱਕ ਵਿੱਚ ਜ਼ੋਰ ਹੈ ਨਹੀਂ, ਤਾਂ ਫੋਕੇ ਸਾਜ਼ ਵਜਾਉਣ ਦਾ ਕੀ ਫਾਇਦਾ? ਉਹ ਜਿਹੜੇ ਰੋਗੀ ਨੇ ਨਹੀਂ ਪਰਹੇਜ਼ ਕਰਨਾ, ਉਹਦਾ ਇਲਾਜ ਕਰਾਉਣ ਦਾ ਕੀ ਫਾਇਦਾ? ਤੇ ਕਰਜ਼ਾ ਲੈ ਕੇ ਜਿਨ੍ਹਾਂ ਨੇ ਮੋੜੀ, ਉਹਦਾ ਵਿਆਜ ਵਧਾਉਣ ਦਾ ਕੀ ਫਾਇਦਾ? ਕਿ ਜਿਹੜੇ ਚਿਰਾਗ ਘਰਾਂ ਨੂੰ ਫੂਕ ਛੱਡਦੇ, ਐਸੇ ਚਿਰਾਗ ਜਗਾਉਣ ਦਾ ਕੀ ਫਾਇਦਾ?
ਐਸੇ ਚਿਰਾਗ ਜਗਾਉਣ ਦਾ ਕੀ ਫਾਇਦਾ?
ਰੋਟੀ ਮੱਕੀ ਦੀ ਨਹੀਂ ਜੇਕਰ ਬਣਾ ਸਕਦੀ, ਫਿਰ ਕੱਲਾ ਸਾਗ ਬਣਾਉਣ ਦਾ ਕੀ
ਫਾਇਦਾ? ਫਿਰ ਕੱਲਾ ਸਾਗ ਬਣਾਉਣ ਦਾ ਕੀ ਫਾਇਦਾ?
ਜਿਹੜੇ ਮੱਲ ਨੇ ਛਿੰਝਾਂ 'ਚ ਨਿੱਤ ਢਹਿਣਾ,
ਉਹ ਮੱਲ ਨੂੰ ਫਿਰ
ਖਵਾਉਣ ਦਾ ਕੀ ਫਾਇਦਾ?
ਕੀ ਫਾਇਦਾ? ਕੀ ਫਾਇਦਾ? ਲਓ ਕੌਣ ਬੱਲੇ ਬੱਲੇ ਕਰਵਾਵੇਗਾ?
ਇੰਦਰ ਦੋਜੇ ਦਾ ਵੀ 500 ਹੋ ਗਿਆ।
ਲੈ ਵੀ ਗਿਣੀ ਜਾਈਂ ਮਹਿੰਦਰ, ਕਿੰਨੇ ਹੋ ਗਏ ਆ। ਆਹ ਜੇਤੂ ਬਣਨ ਦੇ ਲਈ ਕੁਛ ਨੇ ਵੀਰਾਂ ਨੇ ਜੌਂਟੀ ਲਈ ਵੀ ਲੱਕ ਲਾਏ ਆ।
ਇੰਦਰ ਦਾ ਵੀ 500 ਪੁੱਜ ਗਿਆ, ਉਧਰ ਮੱਖਣ ਚੌਧਰੀ ਦਾ ਪੁੱਜ ਗਿਆ ਇੱਕ ਭਰਾਵਾ।
ਲੈ ਵੀ ਬਰਾਬਰ ਸਾਹਮਣੇ ਖੜਾ ਹੋ ਗਿਆ ਪਹਿਲਵਾਨ ਨਿਕਲ ਕੇ।
ਪੁੱਜ ਗਿਆ।
ਵਾਕਈ ਬਰਾਬਰ ਸਾਹਮਣੇ ਖੜਾ ਹੋ ਗਿਆ ਪਹਿਲਵਾਨ।
ਜੌਂਟੀ ਦੇ ਲਈ।
ਲੈ ਵੀ ਜੌਂਟੀ ਅੰਦਰ ਲਿਆ।
ਜੌਂਟੀ ਦੇ ਲਈ।
ਅੰਦਰ ਲਿਆ, ਬਾਹਰ ਜਾ ਕੇ ਕੁਸ਼ਤੀ ਮਿਲਣੀ ਹੈ।
ਇੱਕ ਵਾਰ
ਹਾਂ, ਹੁਣ ਬਣੀ ਗੱਲ, ਹੁਣ ਬਣੀ ਗੱਲ।
ਉਧਰ ਸ਼ਮੀ ਭਰਾ ਦਾ ਵੀ।
ਲਓ, ਸ਼ਮੀ ਦਾ ਵੀ ਧੰਨਵਾਦ ਹੈ। ਸ਼ਮੀ ਉਹਨਾਂ ਦੇ ਵੱਲੋਂ ਵੀ 51,000 ਦੇ ਵੱਡੇ ਯੋਗਦਾਨ ਹੈ। ਆਓ ਖੜਾ ਸ਼ਮੀ ਸਾਹਮਣੇ। ਲੈ ਵੀ ਸ਼ਮੀ, ਅੱਜ ਗੱਲਾਂ ਟਿਕਾਣੇ ਲੱਗੀਆਂ ਨੇ। ਕਿਹਨੇ ਬੱਲੇ ਬੱਲੇ ਕਰਵਾਉਣੀ ਹੈ ਕਿ ਤੇਰੀ ਮੇਰੀ ਰਹਿ ਗਈ ਹਰ ਇੱਕ ਦੇ ਵਿੱਚ ਬਈ, ਕਿ ਪੈਸੇ ਨੇ ਤਾਂ ਯਾਰੋ ਐਸੀ ਪਾਈ ਖਿੱਚ ਜਹੀ, ਕਿ ਕੈਸਾ ਸਮਾਂ ਹੁਣ ਯਾਰੋ ਜ਼ਹਿਰੀ ਹੋ ਗਿਆ ਏ, ਕਿ ਆਪਣਾ ਹੀ ਆਪਣਿਆਂ ਦਾ ਸ਼ਮੀ ਹੁਣ ਤਾਂ ਬੈਰੀ ਹੋ ਗਿਆ ਏ, ਕਿ ਆਪਣਾ ਹੀ ਆਪਣਿਆਂ ਦਾ ਸ਼ੌਕੀ ਚੱਪੜ ਚਿੜੀ ਵਾਲਿਆ ਹੁਣ ਬੈਰੀ ਹੋ ਗਿਆ ਏ।
ਕਰੁੰਦੇ ਵਾਲੇ ਦੇ ਵਿੱਚ ਅਗਲੇ ਸਾਲ ਵੀ ਸਿਰੇ ਹੀ ਹੋਣਾ ਹੈ।
1 ਲੱਖ ਦਿੱਤਾ ਜਾਣਾ ਹੈ ਬਾਈ ਭੀਮੇ ਉਹਨਾਂ ਦੇ ਮਿੱਲੂ ਪਰਿਵਾਰ ਦੇ ਵੱਲੋਂ 1 ਲੱਖ ਰੁਪਇਆ ਆਉਣਾ ਅਗਲੇ ਸਾਲ।
52,000 ਇੱਕ ਹੋਰ ਹੋਇਆ ਸੀ ਭਾਈ। ਉਧਰ ਮੱਖਣ ਰਾਮਾ ਸੋਨੀ, ਨਵੀਨ
ਹਾਂ, ਰਾਮੇ ਸੋਨੀ ਉਹਨਾਂ ਵੱਲੋਂ 51,000 ਸੀ। ਹਾਂ, ਐਲਾਨ ਕਰਦੀ
ਉਧਰ ਨਵੀਨ ਵੀ ਸਾਡਾ ਭਰਾ ਟਰਾਲੀ ਤੇ ਬੈਠਿਆ ਹੋਇਆ, ਕਹਿੰਦੇ 51,000 ਕਰ ਦਿਓ। ਇੱਕ ਵਾਰ ਤਾੜੀਆਂ ਮਾਰੋ
ਇਹ ਕਰਾਉਂਦੇ ਵਾਲਿਓ, ਉਹ ਗੱਲਾਂ ਅਗਲੇ ਸਾਲ ਦੀਆਂ ਵੀ ਟਿਕਾਣੇ ਲੱਗੀਆਂ ਨੇ।
ਬਾਈ ਜੁੰਟੀ,
ਕੁਸ਼ਤੀ ਆਰ ਪਰ ਲੈਣੀ ਹੈ।
ਕਿਉਂਕਿ
ਪ੍ਰਤਕ ਵੀਰ ਕਹਿੰਦੇ ਵੀ ਕਿ ਜਿੱਤ ਦੇ ਨਾਲ ਫੈਸਲੇ ਅਧੂਰੇ ਰਹਿਣਗੇ। ਕਿ ਮਿੱਤਰੋ, ਉਹ ਕਰੌਂਦੇ ਵਾਲੇ ਦੇ ਵਿੱਚ ਕੁਸ਼ਤੀ ਦੰਗਲ ਚੱਲਦਾ, ਨਜ਼ਾਰੇ ਪੂਰੇ ਹੋਣੇ ਅੱਜ, ਉਹ ਨਜ਼ਾਰੇ ਲੋਕੀ ਪੂਰੇ ਲੈਣਗੇ। ਆ ਅਮਰੀਕ ਦੀ ਮਿਹਨਤ ਹੈ, ਸਾਡੇ ਪਰਛ ਵਾਲੇ ਭਲਵਾਨ ਦੀ ਵੱਡੀ ਮਿਹਨਤ ਹੈ। ਆ ਸੋਹਣੇ ਜੋੜ, ਸੋਹਣੇ ਜਿਹੜੇ ਖਾੜੇ ਸੱਦ ਕੇ, ਪਹਿਲਵਾਨ ਸੱਦ ਕੇ ਅੱਜ ਕਰੌਂਦੇ ਵਾਲੇ ਪਿੰਡ ਦੇ ਵਿੱਚ। ਲੈ ਵੀ ਅਮਰੀਕ, ਧੰਨਵਾਦ ਹੈ ਸਾਰੇ ਭਰਾਵਾਂ ਦਾ।
ਸ਼ਾਬਾਸ਼ ਸ਼ਾਬਾਸ਼। ਇੱਧਰ ਰੁਪਿਆ 1500 ਜਿਹੜਾ ਪੁੱਜਿਆ, ਹਰ ਪਾਰ ਕਰੋ, ਰੁਪਿਆ 1500 ਜਿਹੜਾ ਪੁੱਜਦਾ ਹੋ ਗਿਆ।
ਵਾਕਈ ਸਿਰੇ ਦਾ ਮੁਕਾਬਲਾ ਚੋਟੀ ਦਾ, ਕੌਣ ਜਿੱਤਦਾ ਕੌਣ ਹਾਰਦਾ ਇਹ ਬਾਤ ਸਮੇਂ ਨੇ ਕਰਨੀ ਹੈ। ਕਿ ਜਿੱਤਣ ਜਿੱਤਣ ਹਰ ਕੋਈ ਖੇਡੇ, ਹਾਰਨ ਖੇਡ ਫਕੀਰਾ। ਜਿੱਤਣ ਦਾ ਮੁੱਲ ਕੌਡੀ ਪੈਂਦਾ, ਹਾਰਨ ਦਾ ਮੁੱਲ ਹੀਰਾ। ਅੱਜ ਕੇ ਤੋਂ ਕਰਾਉਂਦੇ ਵਾਲੇ ਪਿੰਡ ਦੀ ਸਮੁੱਚੀ ਗ੍ਰਾਮ ਪੰਚਾਇਤ ਨੂੰ, ਸਮੁੱਚੇ ਨਗਰ ਨੂੰ ਵੱਡੀ ਮੁਬਾਰਕਬਾਦ ਹੈ ਅੱਜ ਦੇ ਦੰਗਲ ਦੀ। ਉਧਰ ਬਾਈ ਭੀਮੇ ਉਹਨਾਂ ਨੇ, ਬਾਈ ਆਓ ਕਰਨੈਲ ਉਹਨਾਂ ਨੇ ਵੱਡੇ ਐਲਾਨ ਕਰਤੇ ਆ ਮਿੱਲੂ ਫੈਮਿਲੀ ਨੇ ਵੀ ਅਗਲੇ ਸਾਲ 1 ਲੱਖ ਮਿੱਲੂ ਫੈਮਿਲੀ ਵੱਲੋਂ ਹੋਵੇਗਾ।
ਵਾਹ ਵੀ ਵਾਹ। ਕਿ ਉੱਡੀ ਤਿਤਲੀ ਕਮਾਨੋਂ ਨਿਕਲੀ, ਉਹ ਤਿਤਲੀ ਨੂੰ ਬਾਜ ਪੈ ਗਏ, ਜੌਂਟੀ ਗੁੱਜਰ ਹੈ।
ਆ ਕੌਣ ਆ? ਇਹ ਜੌਂਟੀ ਗੁੱਜਰ ਹੈ, ਜੌਂਟੀ ਗੁੱਜਰ ਹੈ।
ਪਿਆਰ ਨਾਲ ਗੁੱਜਰ ਗੁੱਜਰ ਹੋਈ ਪਈ ਹੈ
ਮੰਗੇ ਸਰਪੰਚ ਵੱਲੋਂ, ਬਘਿੰਡੀ ਵਾਲੇ ਵੱਲੋਂ ਜੇਤੂ ਮਾਲੀ 500 ਐਡ ਕਰ ਲਈ, ਜੇਤੂ ਮਾਲੀ 500 ਐਡ ਕਰ ਲਈ ਮੇਰਾ ਵੀਰ।
ਬਾਈ। ਦੀਪੇ ਵਾਲੀ ਕੁਸ਼ਤੀ ਦਾ ਜਿਹੜਾ 500 ਰੁਪਇਆ ਬਾਈ ਜਿੱਤਣ ਤੇ ਲੱਗਿਆ ਹੋਇਆ ਸੀ, ਉਹ ਪੁੱਜਦਾ ਕਰ ਦਿਓ, ਬੇਨਤੀ ਹੈ।
ਭਾਈ ਜੀ ਆਪਾਂ ਬਹਿ ਜਾਈਏ ਮੇਰਾ ਵੀਰ, ਕੈਮਰੇ ਦੇ ਮੂਹਰੇ ਜਿਹੜੇ ਵੀਰ ਨੇ, ਹਾਂ ਵੀਰ ਜੀ ਬਹਿ ਜਾਓ, ਮਾੜਾ ਲਾਈਟਾਂ ਤੁਹਾਨੂੰ ਪਤਾ ਪੂਰਾ ਪੂਰਾ ਪ੍ਰਬੰਧ ਹੈ। ਤੇਰੇ ਕੋਲ ਪੁੱਜ ਗਿਆ ਰਾਜੂ ਐਂਡ ਕੇ ਤੋਂ ਮੁੰਡਾ ਸੁਣਦਾ।
ਅੰਦਰ ਨੂੰ ਰੈਫਰੀ
ਹਾਂ, ਇੱਥੇ ਲਿਆ ਕੁਸ਼ਤੀ ਮੇਰਾ ਵੀਰ। ਆ ਝੰਡੀ ਲੈ ਕੇ ਘੁੰਮ ਲਾ ਮੇਰਾ ਵੀ ਛੋਟੇ ਵੀਰ, ਹਾਂ ਘੁੰਮ ਲਾ ਝੰਡੀ ਲੈ ਕੇ ਫਿਰ।
ਆਉਂਦਾ ਹੋਇਆ ਨਜ਼ਾਰਾ। ਇੱਕ ਵਾਰ ਤਾੜੀਆਂ ਲਾ ਦਿਓ ਜ਼ੋਰਦਾਰ।
ਵਾਹ ਜੀ ਵਾਹ।
ਭਾਈ ਇੱਕ ਰੈਫਰੀ ਹੈ, ਬਾਕੀ ਹੋ ਜਾਓ ਬਾਹਰ ਤੁਸੀਂ ਸਾਰੇ।
ਹਾਂ, ਬਾਕੀ ਬਾਹਰ ਹੋ ਜਾਓ ਮੇਰਾ ਵੀ, ਇੱਧਰਲੇ ਪਾਸੇ ਖੜ ਜਾਓ।
ਇੱਕ ਝੰਡੀ ਲੈ ਕੇ ਘੁੰਮਦਾ ਭਰਾ, ਉਹ ਆ ਜਾਓ, ਬਾਕੀ ਦਾ ਹੋ ਜਾਓ।
ਹਾਂ, ਇੱਧਰਲੇ ਪਾਸੇ ਖੜ ਜਾਓ, ਬੇਸ਼ੱਕ ਮੇਰਾ ਵੀਰ ਆ ਕੇ ਇੱਧਰ ਆ ਜਾਓ। ਵਾਹ ਵਾਹ, ਕਿਆ ਕੁਸ਼ਤੀ ਆ।
ਉਧਰ ਆਖ ਆ ਗੁੱਜਰਾਂ ਦਾ
ਓਏ ਗੁੱਜਰਾਂ ਦੇ ਪੁੱਤ ਦੀ ਅੱਜ ਗੱਲ ਬਾਤ ਹੈ ਤੇ ਬਾਈ ਨਹੀਂ ਕਰੀ ਦੀ ਪਰਵਾਹ ਝੋਟਿਆ, ਰੱਬ ਵੱਲੋਂ ਚੰਗਾ ਟਾਈਮ ਤੇਰਾ ਮਿੱਥਿਆ ਪਿਆ, ਪਹੁੰਚਣਾ ਤਾਂ ਦੂਰ ਉੱਥੇ ਨਿਗਾਹ ਵੀ ਨਹੀਂ ਜਾਂਦੀ ਕਿ ਤੇਰੇ ਨਾਲ ਜਿੱਥੇ ਟਿਕਿਆ ਪਿਆ। ਉਹ ਭਾਈ ਸਾਈਡ ਤੇ ਕੈਮਰੇ ਤੋਂ ਸਾਈਡ ਤੇ
500 ਹੋਰ ਲੱਗ ਗਿਆ ਬਾਈ।
5-500 ਲੱਗਦੇ ਆ।
ਬਾਰ ਬਾਰ ਬਾਰ।
ਅੱਜ ਚੌਧਰੀਆਂ ਨੇ 5-500 ਲਾਏ ਹੋਏ ਜੇਤੂਆਂ ਦੇ ਲਈ। ਮੈਨੂੰ ਲੱਗਦਾ ਵੀ 3-4 ਹਜ਼ਾਰ ਤੇ ਗੱਲ ਪੁੱਜ ਗਈ ਹੋਣੀ ਹੈ।
ਭਾਈ ਇੱਧਰ ਲਾਈਵ ਵਾਲਾ ਪਿਆ, ਲਾਈਵ ਚੱਲਦਾ ਪਿਆ, ਅੰਦਰ ਅੰਦਰ
ਹਾਂ, ਇੱਧਰ ਇਸੇ ਭਾਈ, ਇਸੇ ਬਾਅਦ ਅੰਦਰ ਇੱਧਰ ਲਿਆਓ ਕੁਸ਼ਤੀ। ਹਾਂ, ਇਸੇ ਬਾਅਦ ਇੱਧਰ ਲਿਆਓ।
ਰੁਪਈਆ 1700 ਭਾਜੀ ਸ਼ਰੀਰਾਂ ਦੇ
ਜਿਹਨਾਂ ਲਾਈਆਂ ਮਿਹਨਤਾਂ ਉੱਠ ਕੇ, ਲੈ ਜਾਣ ਭਰਿਆ ਮੇਲਾ ਲੁੱਟ ਕੇ।
ਧੰਨ ਜੋਰ ਜਵਾਨਾਂ ਦਾ, ਤੇ ਅੜੀਅਲ ਘੋੜੇ ਨੇ
ਉਹ ਕਰ ਹੀ ਜਾਂਦੇ ਨੇ ਮਨਮਾਨੀ,
ਰਾਜੇ ਖੇਲੇ ਹੱਕ ਪਾਸੇ,
ਲੁੱਡੀਆਂ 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 ਪਾਉਂਦੀ ਫਿਰੇ ਜਵਾਨੀ।
ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਹਾਂਜੀ, ਇਹ ਨਹੀਂ ਹੁਣ ਭਾਜੀ ਪਿੱਛੇ ਹੋਏ ਨੇ।
ਹਾਂ, ਅੱਜ ਸਾਡੇ ਲੁੱਡੀਆਂ ਦੇ ਪਿੰਡ ਹੋਏ ਹੋਏ ਆ। ਉਹ ਕਿਹਨੂੰ ਕਿਹਨੂੰ ਦੀ ਚੋਟੀ ਦਾ, ਪਰ ਅੱਜ ਗੁੱਜਰਾਂ ਦਾ ਪੁੱਤ ਉਹ ਜੌਂਟੀ ਗੁੱਜਰ ਆਇਆ ਹੋਇਆ ਹੈ।
ਭਾਈ ਸੰਜੂ ਦਾ 1000 ਪੁੱਜ ਗਿਆ, 17 ਤੇ 5 ਹੋ ਗਏ।
ਉਹ 22 ਤੇ 5 ਆ ਕਰ ਲਈ ਇੱਧਰ। ਰਾਜੂ ਦਾ 500 ਹੈ, 500 ਮੰਗਿਆ ਹੈ। ਓਹੋ, 500 ਸੰਜੂ ਵੀਰ ਹੈ, 1500 ਹੋ ਗਿਆ ਦੋਨੇ ਭਰਾਵਾਂ ਵੱਲੋਂ, ਰਾਜੂ ਤੇ ਸੰਜੂ ਵੱਲੋਂ।
ਦੇਖੋ ਪਰਮਾਤਮਾ ਮਿਹਰ ਕਰੇ ਬਈ।
ਦੇ ਵਿੱਚ ਨਾਮ ਹੈ, ਪਰ ਥੋੜਾ ਸੱਟ ਕਰਕੇ ਅਖਾੜਿਆਂ ਤੋਂ ਦੂਰ ਹੈ ਹੁਣ।
ਇਹ ਮੇਰੇ ਖਿਆਲ ਤੋਂ ਸਾਰੇ ਭਾਈ ਡਾਕਟਰ ਹੋ ਗਏ ਇਕੱਠੇ ਹੁਣ। ਤੁਸੀਂ ਹਵਾ ਆਣ ਦੋ, ਹਵਾ ਆਣ ਦੋ, ਹਵਾ ਆਣ ਦੋ।
ਬਾਈ ਜੀ, ਤੁਸੀਂ ਬਾਜੂ ਵੀਰੇ ਕਲੀਅਰ ਕਰ ਦੋ। ਸ਼ੰਮੀ ਆ ਲੋ ਮੜਾ ਸਟੈਂਡ, ਤੁਸੀਂ ਮੜਾ ਕਰੋ ਬਾਹਰ ਭਾਈਆਂ ਜਾ ਕੇ।
ਕਮੇਟੀ ਵਾਲਿਓ, ਤੁਸੀਂ ਫੈਸਲਾ ਲਓ, ਤੁਹਾਡਾ ਦੰਗਲ ਹੈ, ਕੀ ਕਰਨਾ?
ਇਹ ਜਨਤਾ ਕਦੇ ਕਿਸੇ ਦੀ ਨਹੀਂ, ਗੱਲ ਸੱਚੀ ਹੈ, ਪਰ ਜਨਤਾ ਬਿਨਾਂ ਵੀ ਕੁਝ ਨਹੀਂ, ਇਹ ਵੀ ਗੱਲ ਸੱਚੀ ਹੈ।
ਕਿਉਂਕਿ ਜਿਹਦੇ ਜਿਹਦੇ ਲੱਗਦੀ ਹੈ, ਜਿਹਦੇ ਲੱਗਦੀ ਉਹਨੂੰ ਪਤਾ ਹੁੰਦਾ ਵੀ ਕਰੰਟ ਲੱਗੀ ਹੈ।
ਇਹ ਰੱਬ ਰੂਪੀ ਸੰਗਤ ਹੈ, ਇਹੀ ਚੜਾਉਣ ਵਾਲੀ, ਇਹੀ ਲਾਹੁਣ ਵਾਲੀ ਹੈ। ਤੇ ਮੇਰੀ ਬੇਨਤੀ ਹੈ ਰੱਬ ਰੂਪੀ ਸੰਗਤ ਨੂੰ, ਆਪਾਂ ਥੋੜਾ ਜਿਹਾ ਗਰਾਊਂਡ ਇਹ ਅਖਾੜਾ ਕਲੀਅਰ ਰੱਖੀਏ। ਕਮੇਟੀ ਵਾਲੇ ਵੀਰ, ਰਾਜੂ ਬਾਈ, ਲੋ ਸਟੈਂਡ ਫਿਰ ਉਧਰ।
ਕਮੇਟੀ ਵਾਲੇ ਬਰਾਬਰ ਹੈ ਭਾਈ, ਕੁਸ਼ਤੀ ਜਿਹੜੀ ਬਰਾਬਰ ਹੈ।
ਬਰਾਬਰ ਹੈ ਜੀ ਕੁਸ਼ਤੀ, ਕੁਸ਼ਤੀ ਬਰਾਬਰ ਹੈ ਜੀ।
ਦੰਗਲ ਦਾ ਪੂਰਾ ਨਜ਼ਾਰਾ ਵੱਜ ਗਿਆ, ਇਹ ਤੋਂ ਵੱਧ ਨਹੀਂ ਹੋ ਸਕਦਾ। ਤੁਸੀਂ ਤਾੜੀਆਂ ਲਾਓ ਇੱਕ ਵਾਰ।
ਹਾਂ, ਬਰਾਬਰ ਹੈ ਜੀ, ਕੁਸ਼ਤੀ ਬਰਾਬਰ ਹੈ। ਥੋੜੀ ਸੱਟ ਜਿਹੜੀ ਮੈਨੂੰ ਲੱਗਦਾ ਮੋਢੇ ਤੇ ਜ਼ਿਆਦਾ ਉਹਦੇ ਤੇ, ਪ੍ਰਮਾਤਮਾ ਮਿਹਰ।
ਮੰਮੀ ਕਿੱਧਰ ਹੈ ਭਾਈ?
ਸਤਨਾਮ ਜੀ ਸਾਡੇ
ਲੰਗਰ ਦੀ ਸੇਵਾ ਚੱਲਦੀ ਪਈ ਹੈ ਗੁਰਦੁਆਰੇ ਦੇ ਵਿੱਚ, ਜ਼ਰੂਰ ਲੰਗਰ ਛਕ ਕੇ ਜਾਣਾ ਸਾਰਿਆਂ ਨੇ।
ਬਾਈ ਜੀ।
ਅੱਜ ਦੇ ਦੰਗਲ ਦੀ ਵੱਡੀ ਮੁਬਾਰਕਬਾਦ ਹੈ ਬਾਈ ਭੀਮੇ ਉਹਨਾਂ ਦਾ, ਬਾਈ ਸ਼ੰਮੀ ਉਹਨਾਂ ਦਾ, ਕਰਾਉਂਦੇ ਵਾਲੇ ਪਿੰਡ ਦੀ ਸਾਰੀ ਦੰਗਲ ਕਮੇਟੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਦੇ ਵੱਲੋਂ ਜਿਹੜੇ ਅੱਜ ਦਾਸ ਨੂੰ ਮੌਕਾ ਮਿਲਿਆ ਇਸ ਦੰਗਲ ਦੇ ਵਿੱਚ ਆਉਣ ਦਾ।
22 ਤੇ 5 27, 2700 ਇਕੱਠਾ ਹੋਏ। ਕੋਈ ਕਮੇਟੀ ਵਾਲੇ ਕੋਲੇ ਕਰ ਦਿਓ ਜੀ ਇੱਧਰ।
ਇਹ ਕੁਸ਼ਤੀ ਬਰਾਬਰ ਹੈ, ਕਮੇਟੀ ਦਾ ਫੈਸਲਾ ਹੈ।
ਇਹ ਜਿਹੜੇ ਪੈਸੇ ਭਾਈ ਦੋਨੇ ਪਹਿਲਵਾਨਾਂ ਨੂੰ ਅੱਗੇ ਅੱਗੇ ਕਰਕੇ ਦੇ ਦਿਓ।
ਕਮੇਟੀ ਦਾ ਫੈਸਲਾ, ਕੁਸ਼ਤੀ ਬਰਾਬਰ ਹੈ। ਐਚਪੀ ਗੈਸ ਏਜੰਸੀ ਚੰਡੀਗੜ੍ਹ ਵਾਲੇ, ਬਹੁਤ ਬਹੁਤ ਧੰਨਵਾਦ ਹੈ ਸਰਦਾਰ ਜੀ ਦਾ। ਹਾਂ ਅਮਰੀਕ ਬਾਈ, ਬਰਾਬਰ ਹੈ ਜੀ ਕੁਸ਼ਤੀ ਪਹਿਲਵਾਨ ਜੀ। ਲੈ ਵੀ ਜੌਂਟੀ।
ਇਧਰ ਭਰਾ ਕੋਲੇ ਪੈਸੇ ਪੁੱਜਦੇ ਹੋਗੇ ਭਾਈ ਦੋਵੇਂ ਪਹਿਲਵਾਨਾਂ ਨੂੰ ਕੋਲ ਹੀ ਆ ਜਾਓ।
ਹਾਂ, ਮੈਨੂੰ ਬਹੁਤ ਵਧੀਆ ਲੱਗਿਆ ਜਦੋਂ ਮੈਂ ਜੌਂਟੀ ਨੂੰ ਕਿਹਾ ਵੀ ਬਰਾਬਰ ਹੈ ਕੁਸ਼ਤੀ, ਜੌਂਟੀ ਨੇ ਕਿਹਾ ਵੀ ਓਕੇ ਹੈ। ਜੌਂਟੀ ਆਪ ਪਲੇਅਰ ਚੰਗਾ ਦਿਲ ਦਾ, ਕਿਉਂਕਿ ਇੱਕ ਕਿਤਾਬ ਦੇ ਵਿੱਚ ਪੜ੍ਹਿਆ ਸੀ ਵੀ ਭਾਵੇਂ ਤੁਸੀਂ ਕੋਈ ਸਪੋਰਟਸ ਪੀਰੀਅਡ ਦੇ ਵਿੱਚ ਸਟਾਰ ਬਣੋ ਨਾ ਬਣੋ, ਪਰ ਇੱਕ ਚੰਗਾ ਇਨਸਾਨ ਜ਼ਰੂਰ ਬਣਿਓ। ਇਹ ਮੈਨੂੰ ਲੱਗਦਾ ਵੀ ਅੱਜ ਤੋਂ ਘੱਟੋ ਘੱਟ 30 ਸਾਲ ਪਹਿਲਾਂ ਇੱਕ ਸਚਿਨ ਤੇਂਦੁਲਕਰ ਨੇ ਆਖਿਆ ਸੀ ਆਪਣੇ ਬੇਟੇ ਦੇ ਪ੍ਰਤੀ, ਉਹਨੇ ਕਿਹਾ ਵੀ ਤੂੰ ਭਾਵੇਂ ਕ੍ਰਿਕਟਰ ਵਧੀਆ ਬਣੀ ਨਾ ਬਣੀ, ਪਰ ਸਭ ਤੋਂ ਪਹਿਲਾਂ ਇਨਸਾਨ ਵਧੀਆ ਬਣੀ, ਉਹ ਤੋਂ ਬਾਅਦ ਬਾਕੀ ਸਾਰੀਆਂ ਗੱਲਾਂ ਨੇ। ਅੱਜ ਕਰੋਂਦੇ ਵਾਲੇ ਪਿੰਡ ਦੇ ਵਿੱਚ ਇਹਨਾਂ ਭਰਾਵਾਂ ਦੀ ਮਿਹਨਤ ਦਾ ਰੰਗ ਭਾਗ ਲੱਗਿਆ ਤੇ ਵੱਡੀ ਮੁਬਾਰਕਬਾਦ ਹੈ ਸਾਰੇ ਭਰਾਵਾਂ ਦਾ, ਧੰਨਵਾਦ ਸਾਡੇ ਵੀਰ ਮਹਿੰਦਰ ਬਾਈ ਲੇਹੀ ਦਾ, JRC ਵੀਰ ਦਾ, ਸਾਰੇ ਰੈਫਰੀ ਸਾਹਿਬਾਨਾਂ ਦਾ, ਬਾਈ ਭੀਮੇ ਉਹਨਾਂ ਦੀ ਸਾਰੀ ਟੀਮ ਦਾ, ਮਿੱਲੂ ਪਰਿਵਾਰ, ਸਾਰੇ ਸੀਸਮਾ ਤੋਂ New Chandigarh Media ਦਾ, ਫਤਿਹ ਲਾਈਵ ਦਾ, ਬਾਈ ਸਾਡਾ ਵੀਰ ਹੈ ਐਨਕੇ ਤੋਂ ਭਰਾ ਸਾਡਾ ਵੀਰ, ਆਪਣਾ ਛੋਟਾ ਭਰਾ, ਵੱਡੀ ਜਿਹੜੀ ਸਫਲ ਹੋਇਆ ਪ੍ਰਮਾਤਮਾ ਦੀ ਕਿਰਪਾ
ਸਰਨੇਗਾ ਨਹੀਂ ਸਰ ਜਾਣਾ। ਦੋ ਧੰਨਵਾਦ।
ਜ਼ਰੂਰ ਛਕ ਕੇ ਜਾਣਾ
ਨਾਲ। ਦੋ ਸ਼ਬਦ ਜਿਹੜੇ ਉਹ ਜ਼ਰੂਰ ਆਪਾਂ ਇਸ ਕੁਸ਼ਤੀ ਦੰਗਲ ਦੇ ਲਈ ਤੁਹਾਡੀ ਕਮੇਟੀ ਵੱਲੋਂ। ਉਧਰ ਬਾਬਾ ਜੀ ਦਾ ਲੰਗਰ ਚੱਲ ਰਿਹਾ, ਜ਼ਰੂਰ ਛਕ ਲਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਆਈ ਹੋਈ ਸੰਗਤ, ਇਲਾਕੇ ਦੇ ਮੋਤਬਰ ਵੀਰ, ਨੌਜਵਾਨ ਵੀਰ, ਆਏ ਹੋਈ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ।
ਭਾਈ ਜੇ
ਤੇ ਅਸੀਂ ਬੇਨਤੀ ਕਰਦੇ ਹਾਂ, ਹਰ ਸਾਲ ਇਸ ਤਰ੍ਹਾਂ ਤੁਸੀਂ ਸਾਡਾ ਸਾਥ ਦੋਗੇ ਤੇ ਅੱਗੇ ਨਾਲੋਂ ਵੱਧ ਚੜ੍ਹ ਕੇ ਕੁਸ਼ਤੀ ਦੰਗਲ 'ਚ ਪਹੁੰਚੋਗੇ। ਬਹੁਤ ਬਹੁਤ ਧੰਨਵਾਦ ਜੀ ਸਾਰੇ ਮੀਡੀਆ ਵਾਲੇ ਵੀਰਾਂ ਦਾ। ਜੈਕਾਰਾ ਏ ਸ਼੍ਰੀ ਨਗਰ ਖੇੜੇ ਦਾ, ਬੋਲ ਸੱਚੇ ਦਰਬਾਰ ਕੀ ਜੈ।
ਬਹੁਤ ਸੱਚੇ ਦਰਬਾਰ।
ਆਈ ਹੋਈ ਸੰਗਤ ਦਾ।
ਮਿੰਟ ਲਈ ਤੁਸੀਂ ਅੱਜ ਦੇ ਕੁਸ਼ਤੀ ਦੰਗਲ ਦੇ ਲਈ ਤੁਸੀਂ ਝੋਟੀ ਦਿੱਤੀ ਆ, ਤੁਸੀਂ ਖੁਸ਼ ਹੋ, ਕੁਸ਼ਤੀ ਦੰਗਲ ਵਧੀਆ ਹੋਇਆ। ਆਹ ਮਾਈਕ ਤੇ ਕਿਉਂ ਮਾੜਾ ਜਿਹਾ
ਕਿਵੇਂ ਮਨ ਵਿੱਚ ਆਇਆ? ਠੀਕ ਹੈ, ਤੇ ਹੁਣ ਸਿੱਟਾ ਕੋਈ ਨਹੀਂ ਨਿਕਲਿਆ, ਸਿੱਟਾ ਕੋਈ ਨਹੀਂ ਨਿਕਲਿਆ, ਬਰਾਬਰ ਰਹੀ, ਤੁਸੀਂ ਖੁਸ਼ ਹੋ?
ਮੈਂ ਪੱਤਰਕਾਰ ਮੀਡੀਆ ਤੋਂ ਜਿਹੜੇ ਭਰਾ ਪੁੱਜੇ ਉਹਨਾਂ ਦਾ ਮਾਨ ਸਨਮਾਨ ਹੋਣਾ ਹੈ। ਜੀ
ਤੁਹਾਨੂੰ ਕੋਈ ਕਿਸੇ ਤਰ੍ਹਾਂ ਅਗਲੇ ਸਾਲ ਬਾਰੇ ਕੁਝ ਸੋਚਿਆ? ਸਮਾਂ ਦੱਸੂਗਾ। ਠੀਕ ਹੈ, ਧੰਨਵਾਦ ਜੀ।
ਲੈ ਵੀ ਪਾਲ ਬਾਈ, ਤਾੜੀਆਂ ਮਾਰ ਦੋ ਮੇਰਾ ਵੀਰ। ਪਾਲ ਬਾਈ ਖੁਸ਼ ਹੈ। ਲੈ ਵੀ ਕਮੇਟੀ ਵਾਲੇ, ਤੁਹਾਡੇ ਲਈ ਕੋਈ ਉਲਾਂਭਾ ਨਹੀਂ। ਪਾਲ ਬਾਈ ਕਹਿੰਦਾ ਕੁਸ਼ਤੀਆਂ ਵਧੀਆ ਹੋਈਆਂ, ਮੱਲ ਵਧੀਆ ਆਏ, ਪਰ ਇਹ ਥੋੜੀ ਸੱਟ ਟੈਕਨੀਕਲੀ ਇਹ ਪ੍ਰਮਾਤਮਾ ਦੀ ਮਰਜ਼ੀ ਹੁੰਦੀ ਹੈ ਵੀ ਕਦੋਂ ਕਿੱਦਾਂ ਕੀ ਬਣਨਾ ਹੈ ਨਾ। ਕੋਈ ਚਾਹੁੰਦਾ ਨਹੀਂ ਵੀ ਕਿਸੇ ਦੇ ਸੱਟ ਵੱਜੇ, ਇਹ ਟੈਕਨੀਕਲੀ ਵੱਜ ਗਈ ਹੈ, ਕੋਈ ਗੱਲ ਨਹੀਂ, ਪਰ ਪ੍ਰਮਾਤਮਾ ਮਿਹਰ ਕਰੇ ਇਰਾਨੀ ਪਹਿਲਵਾਨ ਠੀਕ ਹੋ ਜੇ ਜਲਦੀ, ਇਹ ਦੁਆਵਾਂ ਨੇ।